ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਜਣੇ ਜੀ ਠੀਕ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਤੰਦਰੁਸਤੀਆਂ ਦੇਣ। ਆਪਾਂ ਬਣਾਉਣ ਲੱਗੇ ਸੀਗੇ ਜੀ ਸਬਜ਼ੀ। ਸਬਜ਼ੀ ਬਣਾਉਣ ਲੱਗੇ ਆਪਾਂ ਘਈਏ ਦੀ ਜੀ। ਕੁੱਕਰ ਆਪਾਂ ਨੇ ਰੱਖ ਲਿਆ ਗੈਸ ਤੇ। ਤੇਲ ਪਾ ਲਿਆ ਜੀ ਆਪਾਂ ਨੇ। ਤੇਲ ਦੇ ਤੜਕਾ ਲਾਵਾਂਗੇ। ਸਬਜ਼ੀ ਕੱਟ ਕੇ ਮੰਮੀ ਨੇ ਤਿਆਰ ਕਰਤੀ ਸੀ, ਕਿਉਂਕਿ ਕੱਟਣ ਦਾ ਹੀ ਜ਼ਿਆਦਾ ਕੰਮ ਹੁੰਦਾ, ਤੜਕਾ ਤਾਂ ਛੇਤੀ ਲੱਗ ਜਾਂਦਾ ਏ। ਮੋਬਾਈਲ ਵੀ ਗਿਰ ਗਿਆ ਸੀ ਮੇਰਾ ਤਾਂ। ਅੱਜ ਮੈਨੂੰ ਲੱਗਦਾ ਮੋਬਾਈਲ ਦਾ ਵੀ ਪਤਾ ਨਹੀਂ ਵਿਚਾਰੇ ਦਾ ਕੀ ਦਿਨ ਮਾੜਾ ਏ, ਦੋ ਤਿੰਨ ਵਾਰੀ ਗਿਰ ਕੇ ਬਚਿਆ। ਪਿਆਜ਼ ਕੱਟੇ ਹੋਏ ਨੇ, ਆਪਾਂ ਟਮਾਟਰ ਕੱਟ ਲਾਂਗੇ ਜੀ ਵਿੱਚ। ਦੋ ਟਮਾਟਰ ਲੈ ਲਏ ਸੀ, ਦੋ ਹੀ ਪਿਆਜ਼ ਨੇ। ਉਧਰ ਮੰਮੀ ਨੇ ਦੁੱਧ ਧਰਤਾ ਜਾਗ ਲਾਉਣ ਵਾਸਤੇ, ਇੱਧਰ ਆਪਣੀ ਸਬਜ਼ੀ ਧਰੀ ਹੋਈ ਆ। ਤੇਲ ਥੋੜ੍ਹਾ ਜਿਹਾ ਗਰਮ ਹੋ ਜਾਵੇ, ਫੇਰ ਆਪਾਂ ਤੜਕਾ ਲਾਉਂਦੇ ਹਾਂ। ਆਪਾਂ ਪਹਿਲਾਂ ਜੀਰਾ ਪਾ ਲਾਂਗੇ ਜੀ। ਗੈਸ ਥੋੜ੍ਹਾ ਜਿਹਾ ਘੱਟ ਕਰ ਦਿੰਦੇ ਹਾਂ। ਹੁਣ ਵਿੱਚ ਟਮਾਟਰ ਤੇ ਪਿਆਜ਼ ਦੋਨੋਂ ਚੀਜ਼ਾਂ ਇਕੱਠੀਆਂ ਹੀ ਪਾਤੀਆਂ ਨੇ। ਤੜਕਾ ਆਪਣਾ ਭੁੱਜ ਰਿਹਾ ਜੀ। ਆਪਾਂ ਹੁਣ ਇਹਦੇ ਵਿੱਚ ਲੂਣ, ਮਿਰਚ, ਹਲਦੀ ਤੇ ਮਸਾਲਾ ਪਾ ਦਾਂਗੇ।
ਸਾਰੀਆਂ ਚੀਜ਼ਾਂ ਪਾ ਕੇ ਆਪਾਂ ਨੇ ਮਿਕਸ ਕਰ ਲੈਣੀ, ਹਿਲਾ ਲਿਆ ਜੀ। ਆਪਣੇ ਛੋਲੇ ਭਿਉਂਤੇ ਹੋਏ ਸੀਗੇ, ਦਲੇ ਹੋਏ ਛੋਲੇ, ਪਹਿਲਾਂ ਇਹ ਪਾ ਦਾਂਗੇ ਵਿੱਚ। ਮਸਾਲਾ ਆਪਣਾ ਭੁੱਜ ਗਿਆ। ਆਪਾਂ ਹੁਣ ਇਹ ਛੋਲੇ ਆ ਜਿਹੜੇ ਇਹ ਪਾ ਦਿੰਦੇ ਆ ਜੀ। ਥੋੜ੍ਹਾ ਜਿਹਾ ਪਾਣੀ ਪਾ ਦਾਂਗੇ, ਜ਼ਿਆਦਾ ਨਹੀਂ ਪਾਣੀ ਤਾਂ ਮੈਂ ਬਿਲਕੁਲ ਥੋੜ੍ਹਾ ਹੀ ਪਾਇਆ ਹੈ। ਥੋੜ੍ਹਾ ਜਿਹਾ ਪਾਣੀ ਪਾਤਾ।
ਮੈਨੂੰ ਫੋਨ ਕਰਿਆ, ਕਹਿੰਦਾ ਕੱਲ ਨੂੰ ਆ ਜਾਊਂਗਾ, ਆ ਜੀ, ਮੈਂ ਕਿਹਾ ਆ ਜੀ। ਬੱਲੇ ਬੱਲੇ ਬਹੁਤ ਦੀ ਬੋਲ ਨੇ ਦਬਾਤੇ। ਮੈਂ ਤੜੀ ਮਾਰ ਕੇ ਕਹਿ ਦੂਗਾ ਆਇਆ।
ਕੁੱਕਰ ਦਾ ਆਪਾਂ ਨੇ ਢੱਕਣ ਲਾਤਾ ਜੀ, ਇਹਦੀਆਂ 3 ਸੀਟੀਆਂ ਮਰਾ ਦਾਂਗੇ। ਆਟਾ ਵੀ ਗੁੰਨ ਲਿਆ, ਦੁੱਧ ਵੀ ਆਪਣਾ ਹੋ ਗਿਆ ਹੈ।
ਆਪਾਂ ਨੇ ਇੱਥੇ ਵਿੰਡੋ ਸੀਗੀ, ਉਹ ਵੀ ਬੰਦ ਕਰਾਤੀ ਜੀ। ਏਸੀ ਲਾਉਣ ਨੂੰ ਇੰਨਾ ਕੁ ਰੱਖ ਲਿਆ। ਇੱਥੇ ਆਪਣੇ ਬੈੱਡ ਸੀਗੇ, ਬੈੱਡ ਆਪਾਂ ਨੇ ਅੱਜ ਸਾਹਮਣੇ ਕਰਤੇ ਨੇ। ਇੱਥੇ ਸੋਫਾ ਕਰਤਾ। ਤਾਂ ਕਰਕੇ ਅੱਜ ਥੋੜ੍ਹੀ ਜਿਹੀ ਇਹਨਾਂ ਨੂੰ ਚੀਜ਼ਾਂ ਨੂੰ ਹਿਲਾ ਕੇ ਸੈਟਿੰਗ ਜਿਹੀ ਕਰ ਲਈ ਆ ਇੱਦਾਂ ਹੁਣ, ਕਿਉਂਕਿ ਟਾਕੀ ਕੱਢੀ ਕਰਕੇ ਗਾਹ ਜਿਹਾ ਤਾਂ ਪਿਆ ਹੀ ਹੋਇਆ ਸੀ। ਅਸੀਂ ਕਿਹਾ ਚਲੋ ਹੁਣ ਥੋੜ੍ਹੀਆਂ ਜਿਹੀਆਂ ਚੀਜ਼ਾਂ ਵੀ ਹਿਲਾ ਦਿੰਦੇ ਹਾਂ, ਵੀ ਇੱਧਰ ਉੱਧਰ ਕਰ ਦਿੰਦੇ ਹਾਂ। ਹਾਂਜੀ, ਆਪਾਂ ਨੇ ਗੈਸ ਬੰਦ ਕਰ ਆਂਦਾ ਹੈ। ਸਬਜ਼ੀ ਫਿਰ ਖੋਲ੍ਹ ਕੇ ਦੇਖਦੇ ਹਾਂ। ਆਪਣੇ ਕੋਲੇ ਅੱਜ ਜੀ ਇਹ ਜੈਕਟਾਂ ਬੁਣਨ ਨੂੰ ਆਈਆਂ ਨੇ ਤਿੰਨ। ਇੱਕ ਇਹ ਵਾਲਾ ਕਲਰ ਆਇਆ, ਇੱਕ ਇਹ ਵਾਲਾ ਆਇਆ, ਇਹ ਵਾਲਾ, ਇੱਕ ਚਿੱਟਾ ਕਲਰ ਆ ਜੀ। ਹਾਂ, ਇਹ ਤਿੰਨ ਜੈਕਟਾਂ ਬੁਣਨੀਆਂ ਆਈਆਂ ਨੇ ਜੀ। ਅੱਜ ਦੀ ਵੀਡੀਓ ਜੀ ਇੰਨੀ ਕੁ ਆ। ਜੇ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜੀ ਜ਼ਰੂਰ ਦੱਸਿਆ ਕਰਿਓ। Thank you ਜੀ।